ਚਾਹ ਵਾਲੇ ਦਾ ਮਤਲਬ ਇਹ ਨਹੀਂ ਕਿ ਚਾਹ ਵਾਲਾ ਮਾੜਾ ਹੁੰਦਾ, ਪਰ ਜਿਹੜਾ ਚਾਹ ਕਦੀ ਜਿਹਨੇ ਕਦੀ ਬਣਾਈ ਨਾ ਹੋਵੇ, ਉਹ ਕਹੇ ਕਿ भाइयों और बहनों, मैं एक चाय वाला हूं। ਫਿਰ ਕਹੇ, भाइयों और बहनों, आपके खाते में 15-15 लाख आएंगे। ਭਾਈ, ਆਏ ਕਿਸੇ ਦੇ ਖਾਤੇ 'ਚ 15 ਲੱਖ? ਬੋਲਦੇ ਨਹੀਂ, ਆਏ ਆ? ਜੇ ਆਏ ਆ ਤਾਂ ਮੈਂ ਇਲੈਕਸ਼ਨ ਲੜਦਾ ਪਿਆ, ਮੈਨੂੰ ਪੈਸਿਆਂ ਦੀ ਲੋੜ ਆ, ਉਧਾਰੇ ਦੇ ਦਿਓ, ਬਾਅਦ ਚ ਦੇ ਦੂੰਗਾ ਤੁਹਾਨੂੰ। ਪਰ ਦੇਣੇ ਮੋਦੀ ਵਾਲੇ ਹੀ ਆ। ਕਿਸੇ ਦੇ ਨਹੀਂ ਆਏ। ਆ ਉਦੋਂ ਬਾਅਦ ਬੈਠੀਆਂ ਨੇ ਬੀਬੀਆਂ, ਇੱਕ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਆ ਗਿਆ। ਉਹ ਕਹਿੰਦਾ ਮੈਂ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਚੱਲਿਆ। ਤੇ ਸਾਡੇ ਪੰਜਾਬ ਦੇ ਲੋਕ ਏਡੇ ਜਜ਼ਬਾਤੀ ਆ, ਉਹਨਾਂ ਨੇ ਆਖਿਆ ਕਿ ਭਗਤ ਸਿੰਘ ਦੀ ਪੱਗ ਬੰਨ੍ਹੀ ਹੈ ਭਗਵੰਤ ਮਾਨ ਨੇ, ਤੇ ਭਗਵੰਤ ਮਾਨ ਹੋ ਸਕਦਾ ਭਗਤ ਸਿੰਘ ਵਰਗਾ ਹੀ ਹੋਵੇ। ਤੇ ਬੀਬੀਆਂ ਨੂੰ ਕਹਿੰਦਾ ਮੈਂ ਔਰਤਾਂ ਦਾ ਮਾਣ ਤੇ ਸਨਮਾਨ ਕਰਦਾ। ਉਹਨੇ ਕਿਉਂ ਕਿਹਾ? ਕਿਉਂਕਿ ਉਹਨੂੰ ਪਤਾ ਸੀਗਾ ਕਿ ਬੰਦੇ ਤਾਂ ਮੈਨੂੰ ਰੋਜ਼ ਸਟੇਜਾਂ ਤੇ ਵੇਂਹਦੇ ਆ ਕਿ ਤਮਾਸ਼ਬੀਨ ਆ, ਪਰ ਬੀਬੀਆਂ ਵਿਚਾਰੀਆਂ ਦਾ ਕੀ, ਇਹ ਭੋਲੀਆਂ ਭਾਲੀਆਂ ਨੇ। ਉਹ ਬੀਬੀਆਂ ਨੂੰ ਕਹਿੰਦਾ ਕਿ 1-1 ਹਜ਼ਾਰ ਰੁਪਈਆ ਜਿਹੜਾ ਉਹ ਤੁਹਾਡੇ ਖਾਤੇ 'ਚ ਆਇਆ ਕਰੂ। ਔਰ ਬੀਬੀਆਂ ਨੇ ਕੀ ਕੀਤਾ? ਬੰਦੇ ਤਾਂ ਵਿਚਾਰੇ ਬੂਥ ਲਾਉਂਦੇ ਰਹਿ ਗਏ ਕਾਂਗਰਸ ਦੇ, ਤੇ ਬੀਬੀਆਂ ਨੇ ਅੰਦਰ ਜਾ ਕੇ ਹੌਲੀ ਜਿਹਾ ਝਾੜੂ ਵਾਲਾ ਬਟਨ ਨੱਪਤਾ, ਘਰੇ ਵੀ ਨਹੀਂ ਦੱਸਿਆ। ਇਹਨਾਂ ਆਖਿਆ ਰੁਪਈਆ 1000 ਆਉਂਦਾ, ਭਗਵੰਤ ਮਾਨ ਦੀ ਸਰਕਾਰ ਲਈ ਆ, ਆਪਾਂ ਕਾਂਗਰਸੀਆਂ ਤੋਂ ਕੀ ਲੈਣਾ। ਤੇ ਹੁਣ ਵਿਚਾਰੀਆਂ ਜਦੋਂ ਭਗਵੰਤ ਮਾਨ ਦੀ ਗੱਡੀ ਲੰਘਦੀ ਹੈ, ਜਿੰਨਾ ਇਹ ਝਾੜੂ ਕੁੱਟਦੀਆਂ ਨੇ, ਓਨਾ ਕੋਈ ਵੀ ਨਹੀਂ ਕੁੱਟਦਾ। ਔਰ ਇਸ ਕਰਕੇ ਮੈਂ ਪੁੱਛਣਾ ਚਾਹੁੰਦਾ ਆਪਦੀਆਂ ਮਾਵਾਂ ਤੇ ਭੈਣਾਂ ਨੂੰ, ਭੈਣੇ, 1000 ਰੁਪਈਆ ਮਿਲ ਗਿਆ ਭਗਵੰਤ ਮਾਨ ਵਾਲਾ? ਮਿਲਿਆ? ਜਿਹੜੇ ਚੁੱਪ ਕਰਕੇ ਬੈਠੇ, ਮੈਨੂੰ ਲੱਗਦਾ ਜਿਵੇਂ ਪੈਸੇ ਕਢਾਉਣ ਗਈਆਂ ਚੱਲੀਆਂ ਬੈਂਕ 'ਚ। ਕਿਸੇ ਨੂੰ ਨਹੀਂ ਮਿਲੇ। ਉਦੋਂ ਬਾਅਦ ਸਭ ਤੋਂ ਵੱਡੀ ਗੱਲ, ਸਾਡੇ ਗਰੀਬਾਂ ਦਾ ਹੱਕ ਖਾਧਾ। ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਉਦੋਂ ਜਿਹੜੀ ਕਣਕ ਆ, ਉਹ ਕਿੰਨੇ ਕਿਲੋ ਮਿਲਦੀ ਸੀ? 30 ਕਿਲੋ। ਹੁਣ ਕਿੰਨੇ ਕਿਲੋ ਮਿਲਦੀ ਆ? 5 ਕਿਲੋ। ਔਰ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਕਿ ਤੁਹਾਨੂੰ 30 ਕਿਲੋ ਵਾਲਾ ਚੰਗਾ ਜਾਂ 5 ਕਿਲੋ ਵਾਲਾ? ਆਪਾਂ ਨੂੰ ਤਾਂ ਕਾਂਗਰਸ ਹੀ ਚੰਗੀ। ਔਰ ਦੂਜੇ ਬੰਨੇ ਮੈਂ ਪੁੱਛਣਾ ਚਾਹੁੰਦਾ ਕਿ ਜਿੰਨੇ ਬੈਠੇ ਹੋ ਬਾਈ, ਜਿਹੜੀ ਸ਼ਗਨ ਸਕੀਮ 51,000 ਰੁਪਈਆ ਚਰਨਜੀਤ ਚੰਨੀ ਨੇ ਦਿੱਤੀ ਸੀ, ਉਹ ਸ਼ਗਨ ਸਕੀਮ ਮਿਲੀ ਕਿਸੇ ਨੂੰ? ਚੈੱਕ ਮਿਲ ਗਿਆ? ਇਹਨਾਂ ਦੀ ਸਰਕਾਰ 'ਚ 27 ਮਹੀਨੇ ਹੋ ਗਏ ਆ ਭੈਣੇ, ਕਿਸੇ ਨੂੰ ਚੈੱਕ ਮਿਲਿਆ ਵੀਰੋ? ਕਿਸੇ ਨੂੰ ਚੈੱਕ ਨਹੀਂ ਮਿਲਿਆ। ਮੈਂ ਇੱਕ ਗੱਲ ਕਹਿੰਦਾ ਕਿ ਅੱਗੋਂ ਹੁੰਗਾਰਾ ਜ਼ਰੂਰ ਭਰਿਆ ਕਰੋ। ਅਸੀਂ ਇਹ ਹੈ ਕਿ ਸੁਣਦੇ ਆ, ਚਲੇ ਜਾਂਦੇ ਆ, ਤਾੜੀਆਂ ਮਾਰਦੇ ਆ ਤੇ ਮੁੜ ਕੇ ਵਿਚਾਰ ਨਹੀਂ ਉਹਦੇ ਤੇ ਕਰਦੇ।
15 ਲੱਖ ਸਾਨੂੰ ਨਹੀਂ ਮਿਲਿਆ, 1000 ਸਾਨੂੰ ਨਹੀਂ ਮਿਲਿਆ, 30 ਕਿਲੋ ਕਣਕ ਸਾਨੂੰ ਨਹੀਂ ਮਿਲੀ, ਸ਼ਗਨ ਸਕੀਮ ਸਾਨੂੰ ਨਹੀਂ ਮਿਲੀ। ਅੱਗੇ ਮੈਨੂੰ ਇੱਕ ਪੱਤਰਕਾਰ ਕਹਿੰਦਾ, ਭਰਾ ਮੇਰਾ ਕਹਿੰਦਾ ਜੀ, ਬੱਸਾਂ ਦਾ ਜਿਹੜਾ ਸਫ਼ਰ ਸੀ ਉਹ ਜਿਹੜਾ ਆਮ ਆਦਮੀ ਪਾਰਟੀ ਨੇ ਫ੍ਰੀ ਕੀਤੀਆਂ। ਮੈਂ ਕਿਹਾ ਤੈਨੂੰ ਭੁਲੇਖਾ, ਉਹ ਰਾਜੇ ਵੜਿੰਗ ਦਾ ਕੰਮ ਸੀ, ਉਹ ਚਰਨਜੀਤ ਚੰਨੀ ਦਾ ਕੰਮ ਸੀ, ਕਾਂਗਰਸ ਦਾ। ਔਰ ਜਦੋਂ ਬੱਸ ਖੜਦੀ ਸੀ, ਕਿਤੇ ਭੈਣ ਖੜੀ ਹੋਵੇ, ਬੱਸ ਵਾਲਾ ਕੋਲ ਆਣ ਕੇ ਬ੍ਰੇਕ ਮਾਰਦਾ ਸੀ ਤੇ ਚੜਾ ਲੈਂਦਾ ਸੀ ਬੱਸ 'ਚ, ਤੇ ਕਿਰਾਇਆ ਨਹੀਂ ਸੀ ਲੱਗਦਾ। ਤੇ ਅੱਜ 27 ਮਹੀਨੇ ਹੋ ਗਿਆ ਭਗਵੰਤ ਮਾਨ ਦੀ ਸਰਕਾਰ ਆਈ ਨੂੰ, ਤੇ ਆ ਜਿਹੜਾ ਖੜਾ ਹੈ ਇਲੈਕਸ਼ਨ ਲੜਦਾ ਪਿਆ ਲਾਲਜੀਤ ਭੁੱਲਰ ਟਰਾਂਸਪੋਰਟ ਮੰਤਰੀ, ਜੇ ਕਿਤੇ ਬੀਬੀ ਖੜੀ ਹੋਵੇ ਨਾ ਸੜਕ ਦੇ ਉੱਤੇ ਤੇ ਬੱਸ ਵਾਲਿਆਂ ਨੂੰ ਅੱਧਾ ਕਿਲੋਮੀਟਰ ਦੂਰ ਤੋਂ ਤੇ ਜਿਹੜੇ ਬੱਸ ਵਾਲੇ ਉੱਥੋਂ ਬੱਸ ਹੀ ਵਾਪਸ ਲੈ ਜਾਂਦੇ ਆ ਕਿ ਇਹ ਫ੍ਰੀ ਵਾਲੀ ਸਵਾਰੀ ਨਹੀਂ ਚੜਾਉਣੀ। ਜੇ ਬੱਸ ਰੋਕਦੇ ਆ ਤਾਂ ਦੱਸ ਦਿਓ। ਔਰ ਇਸ ਕਰਕੇ ਬਹੁਤ ਕੁਝ ਕਿਹਾ ਜਾ ਸਕਦਾ ਹੈ। ਮੇਰੀ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਹੈ ਸਾਰਿਆਂ ਦੇ, ਤੁਸੀਂ ਮੇਰੇ ਪਰਿਵਾਰ ਬਾਰੇ ਜਾਣਦੇ ਹੋ, ਕਿਉਂਕਿ ਇੱਕ ਇੱਥੇ ਆਣ ਕੇ ਇਹ ਬੜਾ ਦੱਸਣਾ ਪੈਂਦਾ ਕਿ ਮੈਂ ਪੰਥਕ ਹਾਂ। ਉਹ ਤਾਂ ਦੱਸਣਾ ਪੈਂਦਾ ਕਿ ਵਿਰਸਾ ਸਿੰਘ ਵਲਟੋਹਾ ਵਰਗਾ ਰੌਲਾ ਪਾਈ ਜਾਂਦਾ, ਮੈਂ ਬੜਾ ਵੱਡਾ ਪੰਥਕ ਹਾਂ। ਮੈਂ ਕਿਹਾ ਜੇ ਤੂੰ ਪੰਥਕ ਆ ਮੈਂ ਮੰਨ ਲਿਆ, ਪਰ ਪੰਥਕ ਹੋਣ ਦੇ ਨਾਲ ਨਾਲ ਤੂੰ ਅੱਤਵਾਦੀ ਵੀ ਹੈ। ਆਪੇ ਹੀ ਇਹਨੇ ਕਿਹਾ ਸੀ ਮੈਂ ਅੱਤਵਾਦੀ ਸੀ, ਹਾਂ ਤੇ ਰਹਾਂਗਾ। ਤੇ ਥੋੜੇ ਦਿਨ ਪਹਿਲਾਂ ਇੱਕ ਭਾਊ ਦੀ Video ਆ ਗਈ, ਕਹਿੰਦਾ ਮੇਰੇ ਤੋਂ ਘਟੀਆ ਬੰਦਾ ਹੀ ਕੋਈ ਨਹੀਂਗਾ ਵਿਰਸਾ ਵਲਟੋਹਾ ਕਹਿੰਦਾ। ਤੇ ਬਾਈ ਜਿਹੜਾ ਆਪਦੇ ਆਪ ਨੂੰ ਕਹਿੰਦਾ ਮੇਰੇ ਤੋਂ ਘਟੀਆ ਬੰਦਾ ਕੋਈ ਨਹੀਂ, ਤੇ ਜਿਹੜਾ ਉਹਨੂੰ ਵੋਟ ਪਾਊ ਮੈਨੂੰ ਲੱਗਦਾ ਉਦੋਂ ਵੀ ਘਟੀਆ ਕੋਈ ਨਹੀਂ ਹੈਗਾ। ਇਸ ਕਰਕੇ ਝਾੜੂ ਵਾਲਿਆਂ ਦਾ ਜਿਹੜਾ ਉਹ ਵੀ ਸਾਨੂੰ ਪੂਰਨ ਤੌਰ ਤੇ ਬਾਈਕਾਟ ਕਰਨਾ ਚਾਹੀਦਾ। ਆਮ ਆਦਮੀ ਪਾਰਟੀ ਦਾ ਜਿਹੜਾ ਝਾੜੂ ਆ, ਤੁਹਾਡਾ ਤਾਂ ਪਿੰਡ ਵੀ ਮੇਰੇ ਨਾਲ ਝਾੜੂ ਦੇ ਨਾਂ ਤੇ ਹੀ ਹੈ। ਕੀ ਨਾਂ ਹੈ ਪਿੰਡ ਦਾ? ਝਾੜੂ, ਝਾੜੂ ਨੰਗਲ। ਤੇ ਸਾਹਿਬ ਸਾਹਿਬ ਮੇਰੀ ਗੱਲ ਸੁਣ ਲਾ, ਆ ਮੇਰੀਆਂ ਭੈਣਾਂ ਤੇ ਮਾਵਾਂ ਨੂੰ ਕਹਦੇ ਜਿੱਦਣ ਝਾੜੂ ਵਾਲਾ ਆਵੇ, ਭੈਣੇ ਹਿਸਾਬ ਕਿਤਾਬ ਕੀਤਾ ਕਦੇ ਕਿੰਨੇ ਪੈਸੇ ਲੈਣੇ ਆ ਭਗਵੰਤ ਮਾਨ ਤੋਂ? ਅੱਜ 27 ਮਹੀਨੇ ਹੋ ਗਏ, 27,000 ਰੁਪਈਆ ਬਣਦਾ ਹੈ, 27,000 ਰੁਪਈਆ ਇੱਕ ਜਣੇ ਦਾ। ਤੇ ਜਿੱਦਣ ਝਾੜੂ ਵਾਲੇ ਆਉਣ ਵੋਟਾਂ ਮੰਗਣ, ਵੈਸੇ ਮੈਨੂੰ ਨਹੀਂ ਲੱਗਦਾ ਆਉਣ, ਜੇ ਕਿਤੇ ਆਏ ਤੇ ਘਰੋਂ ਝਾੜੂ ਫੜ ਲੈ, ਜੇ ਘਰ ਘਰ ਝਾੜੂ ਦੇ ਗਈ ਏ, ਝਾੜੂ ਫੜ ਕੇ ਤੇ ਚੰਗੀ ਤਰ੍ਹਾਂ ਇੱਕ ਤਰ੍ਹਾਂ ਝਾੜੂ ਨਾਲ ਕੁੱਟਣੇ ਆ, ਕਿਉਂਕਿ ਜਿਹੜਾ ਭੈਣਾਂ ਨਾਲ ਧੋਖਾ ਕਰਦਾ ਹੈ ਉਹ ਕਿੱਧਰ ਦਾ ਬੰਦਾ ਬਈ। ਔਰ ਇਸ ਕਰਕੇ ਭਰਾਓ ਮੈਂ ਆਪਦੇ ਬਾਰੇ ਦੱਸਣਾ ਚਾਹੁੰਦਾ, ਮੇਰੇ ਦਾਦਾ ਜੀ, ਮੇਰੇ ਪੜਦਾਦਾ ਜੀ ਜਥੇਦਾਰ ਉਜਾਗਰ ਸਿੰਘ ਜੀ, ਮੇਰੇ ਦਾਦਾ ਜੀ ਸਵਰਗਵਾਸੀ ਜਥੇਦਾਰ ਗੁਰਦੀਪ ਸਿੰਘ ਜੀ ਜੋ 27 ਸਾਲ ਮੈਂਬਰ ਐਸਜੀਪੀਸੀ ਰਹੇ।
ਤੇ ਮੇਰੇ ਪਿਤਾ ਜੀ ਸਵਰਗਵਾਸੀ ਜਥੇਦਾਰ ਇੰਦਰਜੀਤ ਸਿੰਘ ਜ਼ੀਰਾ, ਜਿਨ੍ਹਾਂ ਬਾਰੇ ਤੁਸੀਂ ਸਾਰੇ ਹੀ ਜਾਣਦੇ ਹੋ। ਔਰ ਭਰਾਓ, ਮੈਂ ਤੇ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਆ। ਅੱਜ ਕੱਲ ਮੈਂ ਚੀਮੇ ਪਿੰਡ ਗਿਆ, ਉੱਥੇ ਇੱਕ ਮਾਂ ਰੋਣ ਲੱਗ ਪਈ ਗਲ ਲੱਗ ਕੇ। ਮੈਨੂੰ ਕਹਿੰਦੀ, ਪੁੱਤਰਾ ਪੰਜਾਬ ਬਚਾ ਲਾ, ਸਾਡਾ ਸਰਪੰਚ ਮਾਰਤਾ ਗੈਂਗਸਟਰਾਂ ਨੇ, ਸੋਨੂ ਚੀਮਾ। ਮੈਂ ਕਿਹਾ ਸੋਨੂ ਚੀਮਾ ਤਾਂ ਮਾਰਤਾ, ਪਰ ਮੈਨੂੰ ਅੱਜ ਅਫਸੋਸ ਮਾਂ ਇਸ ਗੱਲ ਦਾ, ਜਿਹੜੀ ਸਰਕਾਰ ਨੇ ਮਰਵਾਇਆ ਤੇ ਜਿਹਦੀ ਸਰਕਾਰ 'ਚ ਮਰਿਆ, ਅੱਜ ਮੋਨੂ ਚੀਮਾ ਉਹਨਾਂ ਦੀ ਸਪੋਰਟ ਕਰਦਾ ਫਿਰਦਾ, ਮੈਨੂੰ ਸਮਝ ਨਹੀਂ ਲੱਗੀ। ਕਹਿੰਦੀ ਸਾਡੇ ਪਿੰਡ ਚਿੱਟਾ ਖੰਡ ਤਰ੍ਹਾਂ ਵਿਕਦਾ, ਖੰਡ ਤਰ੍ਹਾਂ। ਕਹਿੰਦੀ ਮੇਰਾ 20 ਸਾਲਾਂ ਦਾ ਮੁੰਡਾ ਟੀਕਾ ਲਾ ਕੇ ਮਰ ਗਿਆ। ਤੇ ਕਹਿੰਦੀ ਮੈਨੂੰ ਇਹ ਪਤਾ ਕਿ ਜਦੋਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਉਲਟ ਬੋਲਿਆ ਸੀ ਤੇ ਤੂੰ ਜੀਰੇ ਵਾਲਿਆ ਬੋਲਿਆ ਸੀ, ਕਹਿੰਦੇ ਜਿਤਾ ਤੈਨੂੰ ਦੇਣਾ, ਪਰ ਪਾਰਲੀਮੈਂਟ 'ਚ ਜਾ ਕੇ ਨਸ਼ੇ ਦੇ ਮੁੱਦੇ ਤੇ ਜ਼ਰੂਰ ਬੋਲੀਂ। ਔਰ ਮੇਰਾ ਤੁਹਾਡੇ ਨਾਲ ਵਾਅਦਾ ਹੈ, ਝਾੜੂ ਨੰਗਲ ਵਾਲਿਓ, ਨਸ਼ਾ ਅੱਜ ਇਕੱਲਾ ਤੁਹਾਡੇ ਪਿੰਡ ਨਹੀਂ, ਅੱਜ ਪਿੰਡ ਪਿੰਡ ਪੰਜਾਬ 'ਚ ਨਸ਼ਾ ਵਿਕਦਾ ਪਿਆ। ਔਰ ਤੁਹਾਡੇ ਨਾਲ ਵਾਅਦਾ ਕਰਦਾ, ਜਿਹੜੇ ਬਾਰਡਰਾਂ ਤੋਂ ਨਸ਼ਾ ਟੱਪਦਾ, ਉਹ ਖਾਲੜੇ ਦਾ ਬਾਰਡਰ ਖੁਲ੍ਹਾਵਾਂਗਾ, ਨਸ਼ਾ ਬੰਦ ਕਰਾਵਾਂਗਾ ਤੇ ਪੰਜਾਬ ਨੂੰ ਅੱਗੇ ਹੱਸਦਾ ਵਸਦਾ ਪੰਜਾਬ ਬਣਾਵਾਂਗੇ। ਇਹ ਤੁਹਾਡੇ ਨਾਲ ਮੇਰਾ ਵਾਅਦਾ। ਔਰ ਦੂਜੇ ਬੰਨੇ ਜਿਹੜੇ ਕਿਸਾਨ ਭਰਾ ਜਿਹੜੇ ਸ਼ਹੀਦ ਹੋਏ, 750 ਕਿਸਾਨ ਭਰਾਵਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਇਹ ਆ ਕਿ ਜਿਹੜੀ ਐਮਐਸਪੀ ਦੀ ਲੜਾਈ ਸੀ, ਉਹ ਕਾਨੂੰਨ ਬਣਾ ਕੇ ਉਹਨੂੰ ਲਾਗੂ ਕਰਾਂਗੇ। 1000 ਰੁਪਈਆ ਤਾਂ ਨਹੀਂ ਆਇਆ, ਪਰ ਰਾਹੁਲ ਗਾਂਧੀ ਜੀ ਨੇ ਕਹਿਤਾ ਕਿ ਅਸੀਂ ਜਿਹੜਾ 1000 ਰੁਪਈਆ ਇਹਨਾਂ ਨੇ ਨਹੀਂ ਦਿੱਤਾ, ਅਸੀਂ ਲੱਖ ਰੁਪਈਆ ਸਾਲ ਦਾ ਦਿਆ ਕਰਾਂਗੇ, ਤਾਂ ਕਿ 8500 ਰੁਪਈਆ ਜਿਹੜਾ ਅੱਜ ਮਨਰੇਗਾ ਦਾ ਜਿਹੜਾ ਹੈਗਾ ਕੰਮ, ਉਹ ਕਿੰਨੇ ਦਿਨ ਦਾ ਰੋਜ਼ਗਾਰ? 100 ਦਿਨ ਦਾ। ਔਰ ਸਰਕਾਰ ਬਣਾ ਦਿਓ, ਰਾਹੁਲ ਗਾਂਧੀ ਜੀ ਨੇ ਗਰੰਟੀ ਦਿੱਤੀ ਹੈ, 200 ਦਿਨ ਦਾ ਰੋਜ਼ਗਾਰ ਦਿਆਂਗੇ ਔਰ 200 ਦਿਨ ਦੇ ਨਾਲ ਨਾਲ 200 ਦਿਨ ਦਾ ਰੋਜ਼ਗਾਰ ਤੇ 400 ਰੁਪਈਆ ਦਿਹਾੜੀ ਹੋਊਗੀ, ਜਿਹੜੀ ਅੱਜ 300 ਰੁਪਈਆ ਵਾਅਦਾ ਕਰਦੇ ਆ ਤੁਹਾਡੇ। ਔਰ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਇਹ ਧਾਰਮਿਕ ਸੀਟ ਹੈ, ਪਵਿੱਤਰ ਸੀਟ ਹੈ, ਇਹਨੂੰ ਹੈਰੀਟੇਜ ਦਾ ਦਰਜਾ ਦਿਵਾਉਣਾ ਵੀ ਜਿਹੜਾ ਮੇਰਾ ਫਰਜ਼ ਬਣਦਾ ਹੈ। ਇਸ ਕਰਕੇ ਅੱਜ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਆਇਆ। ਬਾਕੀ ਡਿੰਪਾ ਜੀ ਨੇ ਵਿਚਾਰ ਰੱਖਣੇ ਨੇ। ਗੱਲ ਇਹ ਆ ਕਿ ਤੁਹਾਨੂੰ ਬਹੁਤ ਵਧੀਆ ਲੀਡਰ ਜਿਹੜੇ ਆ ਡਿੰਪਾ ਜੀ ਮਿਲੇ ਆ ਔਰ ਹਰ ਦੁੱਖ ਸੁੱਖ 'ਚ, ਔਰ ਸਭ ਤੋਂ ਵੱਡੀ ਗੱਲ ਆ, ਭਰਾ ਨੂੰ ਇਲੈਕਸ਼ਨ ਲੜਾ ਰਹੇ ਆ ਔਰ ਨਾਲ ਜ਼ਿੰਮੇਵਾਰੀ ਵੀ ਚੁੱਕ ਰਹੇ ਆ ਕਿ ਕੋਈ ਕੰਮ ਧੰਦਾ ਹੋਵੇ, ਮੈਂ ਕਹਿੰਦੇ ਮੈਂ ਬੈਠਾ ਹਾਂ ਕਿ ਤੁਹਾਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ। ਇਸ ਕਰਕੇ ਭਰਾਓ, ਮੇਰਾ ਤੁਹਾਡੇ ਨਾਲ ਵਾਅਦਾ ਹੈ ਕਿ ਮੈਂ ਹਰ ਬੁੱਧਵਾਰ ਜਿਹੜਾ ਉਹ ਤਰਨਤਾਰਨ ਆਪਦੇ ਦਫ਼ਤਰ 'ਚ ਬੈਠਿਆ ਕਰੂੰਗਾ। ਇੱਕ ਦਫ਼ਤਰ ਬਣਾਉਣ ਲੱਗੇ ਆ ਤਰਨਤਾਰਨ ਸਾਹਿਬ, ਜਿਤਾ ਕੇ ਭੇਜੋ। ਹਰ ਬੁੱਧਵਾਰ ਇੱਥੇ ਬਿਹਾ ਕਰੂੰਗਾ, ਤੁਹਾਡੇ ਦੁੱਖ ਸੁੱਖ 'ਚ ਸਹਾਈ ਹੋਇਆ ਕਰੂੰਗਾ। ਇੰਨਾ ਕੁਝ ਕਹਿੰਦਾ ਹੋਇਆ ਬੇਨਤੀ ਕਰਦਾ ਕਿ ਇੱਕ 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 ਵੋਟ ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾਓ, ਪਾਓ ਔਰ ਜਿਤਾ ਕੇ ਭੇਜੋ। ਔਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਮੇਰੇ ਸਿਰ ਤੇ ਪੱਗ ਆ, ਇਹ ਪੱਗ ਦਾ ਉਦੋਂ ਪਤਾ ਲੱਗਾ ਜਦੋਂ ਜੀਰਾ ਸਾਹਿਬ ਦਾ ਭੋਗ ਸੀ। ਜਦੋਂ ਪੱਗ ਰੱਖੀ ਮੇਰੇ ਸਿਰ ਤੇ, ਉਦੋਂ ਪਤਾ ਲੱਗਾ ਕਿ ਪਰਿਵਾਰਕ ਜ਼ਿੰਮੇਵਾਰੀਆਂ ਕੀ ਹੁੰਦੀਆਂ। ਔਰ ਉਹ ਤਾਂ ਮੈਂ ਨਿਭਾਉਂਦਾ ਸੀ, ਨਾਲ ਹਲਕੇ ਦੀ ਜ਼ਿੰਮੇਵਾਰੀ ਨਿਭਾਉਂਦਾ ਸੀ। ਔਰ ਕਾਂਗਰਸ ਪਾਰਟੀ ਦਾ ਧੰਨਵਾਦ ਜਿਨ੍ਹਾਂ ਨੇ 9 ਹਲਕਿਆਂ ਦੀ ਜ਼ਿੰਮੇਵਾਰੀ ਦਿੱਤੀ। ਔਰ ਜਿਹੜੀ 9 ਹਲਕਿਆਂ ਦੀ ਜ਼ਿੰਮੇਵਾਰੀ ਹੈ, ਮੈਂ ਤਨਦੇਹੀ ਨਾਲ ਨਿਭਾਵਾਂਗਾ ਤੇ ਗੁਰੂ ਦਾ ਓਟ ਆਸਰਾ ਲੈ ਕੇ ਜਿਹੜਾ ਉਹ ਨਿਭਾਵਾਂਗਾ। ਔਰ ਤੁਹਾਡੇ ਨਾਲ ਵਾਅਦਾ ਕਰਦਾ, ਇੱਕ ਵਾਰ ਪਾਰਲੀਮੈਂਟ 'ਚ ਭੇਜੋ, ਤੁਹਾਡੀ ਆਵਾਜ਼ ਬਣ ਕੇ ਗੂੰਜਾਂਗਾ। ਔਰ ਇਹ ਜਿਹੜੀ ਪੱਗ ਆ, ਇਹ ਉਹ 9 ਹਲਕਿਆਂ ਦੀ ਪੱਗ ਆ, ਇਹਨੂੰ ਕਦੀ ਦਾਗ ਨਹੀਂ ਲੱਗਣ ਦਿੰਦਾ, ਹਮੇਸ਼ਾ ਉੱਚਾ ਕਰਕੇ ਰੱਖੂੰਗਾ।